ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜ ਕੇ ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਉਹ ਕਹਿੰਦਾ ਰਾਜਿਆਂ ਨਾ ਕਰ ਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਓ ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ। ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ। ਸਿਰ ਕਲਗੀ ਮਾਰਦੀ ਦਮਕਾਂ, ਮੱਠੀ ਮੱਠੀ ਮਾਲਾ ਫੇਰਦਾ।
ਉਹ ਡਿੱਗੇ ਪੈ ਨੂੰ ਉਠਾਉਣਾ ਅਰਸ਼ੀ, ਰੱਖਦਾ ਵਿਚਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਇੱਕ ਨਾਲ ਕਮੀਆਂ ਦੀ ਟੋਲੀ, ਪੜਦੇ ਖੁਸ਼ੀ ਚ ਸ਼ਹਿਰੀਆਂ ਆਪ ਕਾਵ ਦੇ ਮਹਾਨ ਲੇਖਾਰੀ, ਵਿਦਿਆ ਦਾ ਹੜ ਜਾਪਦੇ।
ਉਹ ਗਲ ਗਾਤਰਾ ਸੁਨਹਿਰੀ ਚੋਲਾ, ਜਾਪੇ ਸਰਕਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਆਓ ਕਰੇ ਖੇਡਾਂ ਇਹਨਾਂ ਦਾ ਹਾਥੀ, ਚੁੱਕ ਕੇ ਲਿਆਵੇ ਤੀਰ ਨੂੰ, ਐਸਾ ਵੇਖਿਆ ਸ਼ੌਕੀਨ ਖਿਡਾਰੀ, ਸ਼ਕਤੀ ਦਾ ਦਾਨ ਵੰਡਦਾ।
ਉਹ ਨੀਲਾ ਇਹਨਾਂ ਦਾ ਮਾਰਦਾ ਛਾਲਾਂ, ਹੱਸਦੇ ਦਤਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਓ ਇਹਨਾਂ ਦਿੱਲੀ ਨੂੰ ਤੋਰਿਆ ਬਾਪੂ, ਹਿੰਦੂ ਦਾ ਧਰਮ ਰੱਖਿਆ, ਕਦੇ ਮੌਤ ਤੋਂ ਜਰਾ ਨਾ ਡਰਦਾ, ਕਾਲ ਨੂੰ ਬਿਆਨੇ ਤਾਰਦਾ।
ਉਹ ਪਾਪੀ ਜਨਾਂ ਦੇ ਡੁੱਬਣ ਲੱਗੇ ਬੇੜੇ, ਪਲਾਂ ਚ ਦੇਵੇ ਤਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਆਓ ਵੇਖ ਨੱਚਦਾ ਇਹਨਾਂ ਦਾ ਨੀਲਾ, ਵੇਖ ਨੱਚਦਾ ਇਹਨਾਂ ਦਾ ਨੀਲਾ, ਪਰੀਆਂ ਨੂੰ ਸੂਰਤ ਭੁੱਲੇ ਸਾਰੇ, ਜੱਗ ਤੋਂ ਨੁਹਾਰ ਇਹਦੇ ਵੱਖਰੇ, ਜੀ ਸਤਨਾਮ ਜਪਦਾ ਫਿਰੇ।
ਓਏ ਅਸਾਂ ਸੱਚ ਨੂੰ ਲਿਆਉਣਾ ਮੂਰੇ, ਆਖਦਾ ਵੰਗਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਓ ਸਭ ਜਗਤ ਖੁਸ਼ੀ ਦੇ ਵਿੱਚ ਆਖੇ, ਰੱਜੀਏ ਦੀਦਾਰ ਕਰਕੇ ਇਹਦੇ ਚਰਨ ਚਸੇ ਪੈਣ ਲక్ష్ਮੀ ਅਰਸ਼ਾਂ ਤੋਂ ਆਈਆਂ ਮੋਹਣੀਆਂ।
ਹੋ ਮਨ ਹੋਵੇ ਜੇ ਕਿਸੇ ਦਾ ਕਾਲਾ, ਕਰ ਦੇਵੇ ਯਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਓ ਫੌਜੀ ਬਣ ਕੇ ਟ੍ਰੇਨਿੰਗ ਦਿੰਦਾ, ਜੰਗ ਦੇ ਤਰੀਕੇ ਦੱਸਦਾ। ਫੌਜੀ ਬਣ ਕੇ ਟ੍ਰੇਨਿੰਗ ਦਿੰਦਾ, ਜੰਗ ਦੇ ਤਰੀਕੇ ਦੱਸਦਾ। ਵਲੀ ਸੂਰਮਾ ਰਣਾਂ ਦਾ ਜਾਨੋ ਢਾਲ ਤਲਵਾਰ ਰੱਖਦਾ।
ਹੋ ਰੀਸ ਜੋਗੀਆ ਕੋਈ ਨਹੀਂ ਕਰ ਸਕਦਾ, ਹੋਵੇ ਚਾ ਹਜ਼ਾਰ ਪਾਤਸ਼ਾਹ ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਬੜੇ।